ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸਿੱਧੀਆਂ ਤਸਵੀਰਾਂ ਵਿਖਾਉਂਦੇ ਹਾਂ ਕਿਉਂਕਿ punjab ਦੇ ਵਿੱਚ ਇੱਕ ਪਾਸੇ ਜਿੱਥੇ ਪੰਚਾਇਤੀ ਚੋਣਾਂ ਦਾ ਅਖਾੜਾ ਭਖਿਆ ਹੋਇਆ, ਉੱਥੇ ਦੂਜੇ ਪਾਸੇ ਜਿਹੜੀਆਂ ਨਾਮਜ਼ਦਗੀਆਂ ਨੂੰ ਲੈ ਕੇ ਸਵਾਲ ਖੜੇ ਹੋਏ ਨੇ ਕਿ ਕਈਆਂ ਦੀ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ, ਕਈਆਂ ਨੂੰ ਨਾਮਜ਼ਦਗੀ ਕਰਨ ਹੀ ਨਹੀਂ ਦਿੱਤੀਆਂ ਗਈਆਂ। ਤੇ ਉਸ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦਫ਼ਤਰ ਦੇ ਜਿਹੜੀ ਸਿੱਧੀਆਂ ਤਸਵੀਰਾਂ ਉਹ ਵਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਈ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੁਣਦੇ ਹੋਏ ਨਜ਼ਰ ਆ ਰਹੇ ਨੇ। ਲੀਗਲ ਸਹਾਇਤਾ ਜਿਹੜੀ ਹੈ ਇਹਨਾਂ ਨੂੰ ਉਪਲਬਧ ਕਰਾਈ ਜਾਊਗੀ। ਡਾਕਟਰ ਦਲਜੀਤ ਸਿੰਘ ਚੀਮਾ ਵੀ ਸਾਡੇ ਨਾਲ ਨੇ, ਗੱਲਬਾਤ ਕਰਨਾ। ਚੀਮਾ ਸਾਹਿਬ, ਕੀ ਕੁਝ ਰਿਹਾ ਅੱਜ ਦੀ ਇਸ ਮੀਟਿੰਗ ਦੇ ਵਿੱਚ ਔਰ ਕਿੰਨੇ ਕੁ ਲੋਕ ਇਹੋ ਜਿਹੇ ਆਏ ਨੇ ਜਿਹੜੇ ਕਹਿ ਰਹੇ ਨੇ ਕਿ ਉਹਨਾਂ ਦੀ ਨਾਮਜ਼ਦਗੀਆਂ ਰੱਦ ਹੋਈਆਂ ਜਾਂ ਫਿਰ ਉਹਨਾਂ ਨੂੰ ਨਾਮਜ਼ਦਗੀ ਕਰਨ ਹੀ ਨਹੀਂ ਦਿੱਤੀ ਗਈ?
ਦੇਖੋ, ਗੱਲ ਹੈ ਕਿ ਹੁਣ ਤਾਂ ਤੁਸੀਂ ਇਹ ਪੁੱਛੋ ਵੀ ਨਾਮਜ਼ਦਗੀ ਬਚੀ ਕਿਹਦੀ ਹੈ, ਕਿਉਂਕਿ ਜਿੰਨੇ ਜਿਹੜੇ ਆ ਸਾਨੂੰ ਟੈਲੀਫੋਨ ਆ ਰਹੇ ਆ punjab ਭਰ ਤੋਂ ਜਾਂ ਜਿਹੜੇ ਅੱਜ ਹਿੰਮਤ ਕਰਕੇ ਪਹੁੰਚੇ ਆ, ਕਿਉਂਕਿ ਅੱਜ ਨਾਮਜ਼ਦਗੀਆਂ ਦਾ ਵਿਡਰਾਲ ਵੀ ਹੈ ਤੇ ਕੁਛ ਤਾਂ ਹਾਲੇ ਉੱਥੇ ਪਹਿਰਾ ਦਿੰਦੇ ਪਏ ਆ, ਕਿਉਂਕਿ ਉੱਥੇ ਵੀ ਝੂਠੇ ਦਸਤਖਤ ਕਰਕੇ ਵਿਡਰਾ ਵੀ ਲੋਕਾਂ ਦੇ ਆਪ ਹੀ ਜਿਹੜੀ ਹੈ ਸਰਕਾਰ ਕਰੀ ਜਾ ਰਹੀ ਹੈ। ਇਸ ਕਰਕੇ ਬੜੀ ਮਾੜੀ ਤੇ ਤਰਸਯੋਗ ਹਾਲਤ ਹੈ ਕਿ ਪੂਰੇ ਪੂਰੇ ਜਿੰਨੇ ਵੀ ਆਪੋਜੀਸ਼ਨ ਦੇ ਕੈਂਡੀਡੇਟ ਸੀਗੇ, ਉਹ ਸਾਰੇ ਦੇ ਸਾਰੇ ਕੈਂਡੀਡੇਟਾਂ ਦੇ ਜਿਹੜੇ ਆ ਬਹੁਤ ਥਾਵਾਂ ਦੇ ਉੱਤੇ ਪੇਪਰ ਰੱਦ ਕਰ ਦਿੱਤੇ ਆ। ਮੇਰੇ ਨਾਲ NK Sharma ਸਾਹਿਬ ਬੈਠੇ ਆ, ਇਹਨਾਂ ਦੇ ਡੇਰਾਬੱਸੀ ਹਲਕੇ ਦੇ ਵਿੱਚ ਕੁਰਲੀ ਪਿੰਡ ਆ ਜੀ, ਉਹਦੇ 'ਚ ਸਾਰੇ ਆਪੋਜੀਸ਼ਨ ਦੇ ਸਰਪੰਚਾਂ ਦੇ ਜਿਹੜੇ ਆ ਉਹ ਕਾਗਜ਼ ਰੱਦ ਕਰ ਦਿੱਤੇ ਗਏ। ਤੇ ਮਜਬੂਰ ਹੋ ਕੇ ਜਦੋਂ ਦੇਖਿਆ ਵੀ ਡੈਮੋਕ੍ਰੇਸੀ ਕਾਹਦੀ ਆ ਤੇ ਜਿੰਨੇ ਪਿੰਡ ਦੇ ਮੈਂਬਰ ਪੰਚਾਇਤ ਖੜੇ ਸੀ ਅੱਜ ਸਾਰਿਆਂ ਨੇ ਆਪਣੇ ਨਾਮ ਵਿਡਰਾ ਕਰ ਲਏ। ਕੱਲਾ ਆਮ ਆਦਮੀ ਪਾਰਟੀ ਵਾਲਾ ਉਹੀ ਰਹਿ ਗਿਆ ਸਰਪੰਚ, ਨਾ ਕੋਈ ਸਰਪੰਚ ਹੈ ਖੜਾ ਅੱਜ ਦੀ ਡੇਟ ਤੇ, ਨਾ ਕੋਈ ਮੈਂਬਰ ਹੀ ਖੜਾ। ਦੇਖੋ, ਜਦੋਂ ਲੋਕਾਂ ਦਾ ਸਿਸਟਮ ਦੇ ਵਿੱਚੋਂ ਵਿਸ਼ਵਾਸ ਉੱਠ ਜੇ। ਆ ਬੀਬੀ ਜੀ ਤੁਹਾਡੇ ਸਾਹਮਣੇ ਖੜੇ ਆ, ਇਹ ਚੱਪੜਚਿੜੀ ਖੁਰਦ ਦੇ ਪਹਿਲਾਂ ਸਰਪੰਚ ਰਹੇ ਆ। ਇਹਨਾਂ ਦੇ ਘਰ ਪਾਣੀ ਦੀ ਟੂਟੀ ਨਹੀਂ ਹੈਗੀ ਤੇ ਉਹਦੀ NOC ਕਰਕੇ ਪੇਪਰ ਰਿਜੈਕਟ ਕਰ ਦਿੱਤਾ। ਖਾਸ ਤੌਰ ਦੇ ਉੱਤੇ ਮੈਂ ਸ਼ਰਮਾ ਜੀ ਵੀ ਹੁਣ ਜ਼ਿਕਰ ਕਰ ਰਹੇ ਸੀ ਵੀ ਜਿੰਨੇ ਅਨੁਸੂਚਿਤ ਜਾਤੀ ਦੇ ਜਿਹੜੇ ਸੰਬੰਧਿਤ ਐਸਸੀ ਸਰਪੰਚ ਖੜੇ ਆ ਜਾਂ ਪੰਚ ਖੜੇ ਆ, ਉਹਨਾਂ ਨਾਲ ਸਭ ਤੋਂ ਵੱਧ ਧੱਕਾ ਕੀਤਾ। ਇਹਨਾਂ ਦੇ ਵੀ ਰਿਜੈਕਟ ਕਰਤੇ, ਜਿਹੜੇ ਇਹਨਾਂ ਦੇ ਨਾਲ ਮੈਂਬਰ ਖੜੇ ਸੀ ਪੰਜ, ਉਹਨਾਂ ਦੇ ਵੀ ਰਿਜੈਕਟ ਕਰਤੇ। ਹੁਣ ਦੇਖੋ, ਨਿੱਕੇ ਨਿੱਕੇ ਪਿੰਡ ਨੇ ਸਾਰੇ ਸਾਰੇ ਜਿੰਨੇ ਵਿਰੋਧੀ ਪਾਰਟੀਆਂ ਦੇ ਜਿਹੜੇ ਹੈਗੇ ਨੇ ਤੇ ਸੁਣਵਾਈ ਕਿਸੇ ਦੀ ਹੈ ਨਹੀਂ। ਫਿਰ ਹਾਲੇ ਤੱਕ ਕਮਿਸ਼ਨ ਕੋਲੇ ਜਿਹੜੀਆਂ ਇਹ ਡਾਟਾ ਨਹੀਂ ਹੈਗਾ ਵੀ ਕਿੰਨੇ ਨਾਮਜ਼ਦਗੀ ਪੱਤਰ ਰਹਿ ਗਏ ਤੇ ਕਿੰਨੇ ਹੁਣ ਤੱਕ ਜਿਹੜੀਆਂ ਉਹ ਜਦੋਂ ਦਿਲ ਕਰਦਾ ਆ। ਸਾਡੇ ਕੋਲ ਲਿਸਟਾਂ ਵੀ ਇੱਕ ਦੀ ਲਿਸਟ ਅੱਜ ਹੋਰ ਲੱਗੀ ਹੁੰਦੀ ਹੈ ਜੀ, ਉਹ ਕਮਿਸ਼ਨ ਕੋਲ ਅਸੀਂ ਲੈ ਕੇ ਜਾਵਾਂਗੇ, ਤੇ ਅਗਲੇ ਦਿਨ ਸਵੇਰੇ ਹੋਰ ਲੱਗੀ ਹੁੰਦੀ ਉੱਥੇ ਲਿਸਟ।
ਤੇ ਜੇ ਲਿਸਟਾਂ ਉਸੇ ਦਿਨ ਰਾਤ ਨੂੰ ਕਮਿਸ਼ਨ ਕੋਲੇ ਆ ਜਾਂਦੀਆਂ ਤੇ ਹੇਰਾਫੇਰੀ ਦਾ ਸਕੋਪ ਨਹੀਂ ਹੁੰਦਾ ਸੀ। ਪਰ ਕਮਿਸ਼ਨ ਵੀ ਜਿਸ ਸਖਤੀ ਦੇ ਨਾਲ ਕੰਮ ਕਰਨਾ ਚਾਹੀਦਾ, ਕਮਿਸ਼ਨ ਵੀ ਆਰਾਮ ਨਾਲ ਬੈਠਾ। ਹਾਲੇ ਤੱਕ ਕਮਿਸ਼ਨ ਨੇ ਜਨਤਕ ਹੀ ਨਹੀਂ ਕੀਤਾ। 5 ਤਰੀਕ ਪੜਤਾਲ ਦਾ ਦਿਨ ਸੀ ਤੇ ਉਸੇ ਦਿਨ ਰਾਤ ਨੂੰ ਕਮਿਸ਼ਨ ਵੱਲੋਂ ਅੰਕੜਾ ਜਾਰੀ ਹੋ ਜਾਣਾ ਚਾਹੀਦਾ ਸੀ ਕਿ ਕਿੰਨੇ ਨਾਮਜ਼ਦਗੀ ਪੱਤਰ ਜਿਹੜੇ ਆ ਰੱਦ ਹੋਏ ਆ, ਕਿੰਨੇ ਸਹੀ ਪਾਏ ਗਏ ਆ। ਅੱਗੇ ਹਮੇਸ਼ਾ ਇਲੈਕਸ਼ਨ ਕਮਿਸ਼ਨ ਸਾਰੇ ਕਰਦੇ ਆ ਤੇ ਹੁਣ ਤੱਕ ਇਹ ਨਹੀਂ ਪਤਾ, ਖੁੱਲ੍ਹਾ ਖਾਤਾ, ਜਦੋਂ ਦਬਕਾ ਵੱਜਦਾ ਕਿਸੇ ਆਮ ਆਦਮੀ ਪਾਰਟੀ ਦੇ MLA ਦਾ ਤੇ ਉਹ ਵੀਡੀਓ ਫਟਾਫਟ ਭੱਜ ਕੇ ਫਿਰ ਦੂਜੇ ਤੇ ਰੱਦ ਕਰ ਦਿੰਦਾ। ਇਸ ਕਰਕੇ ਇੰਨੀ ਅੰਧੇਰਗਰਦੀ ਜਿਹੜੀ ਹੈ, ਜਿੰਨੀ ਹੁਣ ਦੇਖਣ ਨੂੰ ਮਿਲਦੀ ਹੈ, ਕਦੀ ਸੋਚਿਆ ਨਹੀਂ ਸੀ। ਇਸ ਕਰਕੇ ਹੁਣ ਅਸੀਂ ਕਮਿਸ਼ਨ ਕੋਲ ਵੀ ਜਾ ਰਹੇ ਹਾਂ ਮਿਲਣ ਵਾਸਤੇ। ਆ ਸਾਰੇ ਜਿਹੜੀ ਸਾਡੀ ਵਕੀਲਾਂ ਦੀ ਹਾਈ ਕੋਰਟ ਦੀ ਟੀਮ ਹੈ ਬੜੀ ਵੱਡੀ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਡੇ ਲੀਗਲ ਵਿੰਗ ਦੇ ਪ੍ਰਧਾਨ ਨੇ ਤੇ ਸਾਰੇ ਸੀਨੀਅਰ ਐਡਵੋਕੇਟ ਦੋਨੇ ਪਾਸੇ ਸਾਡੇ ਬੈਠੇ ਆ ਹਾਈ ਕੋਰਟ ਦੇ, ਕਿ ਜਿਨ੍ਹਾਂ ਨੇ ਅੱਜ ਖੁੱਲ੍ਹਾ ਸਮਾਂ ਕੱਢਿਆ। ਤੇ ਹਾਲੇ ਅਸੀਂ ਅੱਗੋਂ ਵੀ ਤਰੀਕਾ ਦਿਆਂਗੇ, ਕਿਉਂਕਿ ਅੱਜ ਤੇ ਹਾਲੇ ਸਾਰੇ ਜਗ੍ਹਾ ਮੈਸੇਜ ਵੀ ਨਹੀਂ ਪਹੁੰਚਿਆ। ਬਹੁਤ ਵੱਡੀ ਗਿਣਤੀ 'ਚ ਅੱਜ ਲੋਕੀ ਆ ਰਹੇ ਆ ਤੇ ਹਾਲੇ ਅਸੀਂ ਇਹਨੂੰ ਜਾਰੀ ਰੱਖਾਂਗੇ। ਜੇ ਸਾਨੂੰ ਇਲੈਕਸ਼ਨ ਕਮਿਸ਼ਨ ਤੋਂ ਇਨਸਾਫ ਨਾ ਮਿਲਿਆ, ਫਿਰ ਹਾਈ ਕੋਰਟ ਦਾ ਰਸਤਾ ਅਸੀਂ ਕਰਾਂਗੇ।
ਸ਼ਰਮਾ ਜੀ, ਤੁਹਾਡਾ ਹਲਕਾ ਕੀ ਕਹਿੰਦਾ?
ਮੈਂ ਤਾਂ ਦੇਖੋ ਸਪਸ਼ਟ ਕਹਾਂਗਾ ਵੀ ਇੰਨੀ ਨੰਗੀ ਚਿੱਟੀ ਗੁੰਡਾਗਰਦੀ ਪੰਜਾਬ ਦੇ ਇਤਿਹਾਸ 'ਚ ਕਦੇ ਵੀ ਨਹੀਂ ਹੋਈ ਜਿੰਨੀ ਹੋਈ। MLA ਤੇ BDO ਘਰਾਂ 'ਚ ਬੈਠੇ ਆ, MLA ਦੇ BDO ਜਿਹੜੀਆਂ ਉਹ ਟਿਕ ਮਾਰਕਾਂ ਕਰ ਦਿੰਦੇ ਆ ਉਹਨਾਂ ਦੇ ਪਾਸ ਤੇ ਦੂਸਰਿਆਂ ਦੇ ਫੇਲ। ਤੁਸੀਂ ਹੈਰਾਨ ਰਹਿ ਜਾਓਗੇ, ਆ ਮੇਰੇ ਹਲਕੇ 'ਚ 91 ਸਰਪੰਚ ਤੇ 214 ਪੰਚਾਂ ਦੇ ਨਾਮਕਰਨ ਪੱਤਰ ਰੱਦ ਹੋਏ ਆ। ਔਰ ਰੱਦ ਪਤਾ ਕਿਆ ਹੋਏ? ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੱਸਾਂ। ਆ ਜਸਵਿੰਦਰ ਕੌਰ ਆ, SC ਪੰਚ ਤੀਰ ਚੜਿਆਲਾ ਪਿੰਡ ਤੋਂ, ਉਹਦਾ ਰਿਜੈਕਟ ਕਰ ਦਿਆ ਵੀ ਇਹਦੇ ਘਰ ਦੇ ਅੱਗੇ ਰੈਂਪ ਬਣਿਆ ਹੋਇਆ, ਜਦ ਕਿ ਆਹ ਰੈਂਪ ਦੇਖ ਲਿਓ ਤੁਸੀਂ,
ਘਰ ਵੜਨ ਵਾਸਤੇ।
ਨਾਲੀ ਦੇ ਉੱਤੇ ਨਿਕਲਣ ਵਾਸਤੇ ਇੱਕ ਫੱਟਾ ਰੱਖਿਆ ਹੋਇਆ ਵੀ ਨਾਲੀ 'ਚ ਪੈਰ ਨਾ ਗਿਰ ਜੇ, ਉਹਦੇ ਕਰਕੇ ਰਿਜੈਕਟ ਕਰਦੇ। ਆ ਬੀਬੀ ਬੈਠੀ ਆ, ਇਹਨੇ ਐਫੀਡੈਵਿਟ ਵੀ ਦਿਆ, NOC ਵੀ ਵੀਡੀਓ ਦੀ ਲਾਈ ਹੋਈ ਆ ਨਾਲ, ਰਿਜੈਕਟ ਕਰਦੇ ਆ ਵੀ ਇਹਨੇ ਪਾਣੀ ਦਾ ਬਿੱਲ ਨਹੀਂ ਭਰਿਆ, ਜਦ ਕਨੈਕਸ਼ਨ ਹੀ ਨਹੀਂ, ਬਿੱਲ ਕਿੱਥੇ ਤੇ ਭਰੂਗੀ ਤੁਸੀਂ ਦੱਸੋ। ਫਿਰ ਇੱਕ ਪੰਚਾਇਤ ਮੈਂਬਰ ਆ, ਉਹਨੇ 4 ਨੰਬਰ 'ਚ ਅਪਲਾਈ ਕਰਿਆ ਚੋਣ ਲੜਨ ਵਾਸਤੇ, 4 ਨੰਬਰ 'ਚ ਉਹ ਯੂਨਾਨੀਮਸਲੀ ਇਲੈਕਟ ਹੋ ਗਿਆ। ਉਹਦਾ ਬਦਲ ਕੇ ਪਹਿਲੇ ਦਿਨ ਕਰਿਆ 4 ਨੰਬਰ 'ਚ ਯੋਗ ਕਰਾਰ, ਦੂਸਰੇ ਦਿਨ ਬਦਲ ਕੇ ਉਹਨੂੰ 3 ਨੰਬਰ 'ਚ ਕਰ ਦਿਆ ਵੀ ਉਹਦਾ ਕੰਟੈਸਟ ਹੋ ਜਾਊਗਾ। ਆ ਕੁਰਲੀ ਪਿੰਡ ਆ ਮੇਰੇ ਹਲਕੇ 'ਚ, ਉੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਨੂੰ ਛੱਡ ਕੇ ਕਾਂਗਰਸ ਤੇ ਅਕਾਲੀ ਸਰਪੰਚਾਂ ਦੇ ਕਾਗਜ਼ ਰਿਜੈਕਟ ਕਰਤੇ ਵੀ ਇਹਨਾਂ ਕੋਲ ਤਾਂ ਗੋਲਡਨ ਫੋਰੈਸਟ ਦੀ ਜ਼ਮੀਨ ਆ। ਪਹਿਲੀ ਗੱਲ, ਕਾਨੂੰਨ 'ਚ ਕਿਸੇ ਦੀ ਪ੍ਰਾਈਵੇਟ ਜ਼ਮੀਨ 'ਤੇ ਜੇ ਕਬਜ਼ਾ ਤਾਂ ਕੋਈ ਓਬਜੈਕਸ਼ਨ ਨਹੀਂ। ਦੂਸਰੀ ਗੱਲ, ਉਹਨਾਂ ਕੋਲ ਹੈ ਕੋਈ ਨਹੀਂ ਤੀ। ਉਸ ਪਿੰਡ ਨੇ ਵਿਰੋਧ ਕਰਿਆ, ਟੋਟਲ ਪੰਚਾਂ ਨੇ ਵਿਡਰਾ ਕਰ ਲਏ, ਇਕੱਲਾ ਸਰਪੰਚ ਹੀ ਰਹਿ ਗਿਆ ਆਮ ਆਦਮੀ, ਕਹਿੰਦਾ ਵੀ ਕਰ ਸਰਪੰਚੀ। ਯਾਨੀ ਹਮਾਯੂਪੁਰ ਪਿੰਡ ਆ, ਉੱਥੇ ਪੰਜ ਪੰਚ ਸਰਪੰਚਾਂ ਦੇ, ਐਸਸੀ ਸਰਪੰਚ ਤੇ ਦੂਸਰਾ ਬਲਵਿੰਦਰ ਸਰਪੰਚ, ਕਾਗਜ਼ ਰਿਜੈਕਟ ਕਰਦੇ। ਜਿਹੜਾ ਕੈਂਡੀਡੇਟ ਖੜਿਆ ਤਾਂ ਨਾ, ਉਹਨੇ ਐਫੀਡੇਵਿਟ ਦੇ ਦਿਆ ਵੀ ਇਹਨਾਂ ਸਾਰਿਆਂ ਕੋਲ ਸਾਮਲਾਟ ਆ। ਮੈਂ ਆਰਓ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਪਤਾ ਕਰਿਆ ਸਾਮਲਾਟ ਦਾ? ਕਹਿ ਰਿਹਾ ਨਹੀਂ ਜੀ, ਅਜੇ ਤਾਂ ਕਾਗਜ਼ ਰਿਜੈਕਟ ਕਰੇ ਆ, ਇਸ ਤੋਂ ਬਾਅਦ ਵੈਰੀਫਾਈ ਕਰਾਂਗੇ। ਯਾਨੀ ਮਤਲਬ ਸਾਡਾ ਇੱਕ ਲਾਲੜੂ ਸਰਕਲ ਜਾਂ ਡੇਰਾਬੱਸੀ 'ਚ ਸਾਡੇ ਹਲਕੇ 'ਚ ਤਾਂ ਐਂ ਹੋਇਆ, ਲਿਸਟਾਂ ਲਾਤੀਆਂ ਅਯੋਗ ਕਰਾਰ ਦੀਆਂ, ਤੇ ਕਿਸ ਕਰਕੇ ਅਯੋਗ ਠਹਿਰਾਣਾ ਉਹ ਸਬੂਤ ਪਿੰਡਾਂ 'ਚ ਲੱਭਦੇ ਫਿਰ ਰਹੇ ਆ ਵੀ ਕਾਰਨ ਕਿਆ ਲਿਖੀਏ ਅੱਗੇ, ਕਿਸੇ ਦੇ ਅੱਗੇ ਕਾਰਨ ਨਹੀਂ ਲਿਖਿਆ ਤਕਰੀਬਨ ਅੱਧੇ ਹਲਕੇ 'ਚ ਤਾਂ। ਮਤਲਬ ਸਬੂਤ ਕ੍ਰੀਏਟ ਕਰਨ ਤੇ ਸਾਰਾ ਮਹਿਕਮਾ ਜਿਹੜਾ ਲੱਗਿਆ ਹੋਇਆ। ਸੋ ਸਰਪੰਚਾਂ ਦੇ ਨਾਲ ਸਕਰੂਟਨਿੰਗ ਦੇ ਟਾਈਮ ਤੇ ਜਿਹੜੇ ਕਮਿਸ਼ਨਰ ਦੇ ਵੀ ਆਰਡਰ ਆ, ਸਾਡੀ ਸਰਕਾਰ 'ਚ ਹੁੰਦਾ ਤਾਂ ਵੀ ਇਕੱਲੇ ਇਕੱਲੇ ਸਰਪੰਚ ਨੂੰ ਬੁਲਾਇਆ ਜਾਂਦਾ ਤਾਂ ਉਹਨੂੰ ਕਿਹਾ ਜਾਂਦਾ ਤਾਂ ਵੀ ਭਾਈ ਆਹ ਤੇਰੇ ਕਾਗਜ਼ ਆ, ਤੇਰੇ ਕਾਗਜ਼ਾਂ 'ਚ ਇਹ ਕਮੀ ਆ, ਇਹਨੂੰ ਪੂਰੀ ਕਰ ਦਿਓ, ਜਾਂ ਤੇਰੇ ਭਾਈ ਆਹ ਆਬਜੈਕਸ਼ਨ ਆ, ਇਸ ਕਰਕੇ ਤੇਰੇ ਰਿਜੈਕਟ ਕਰੇ ਜਾਂਦੇ ਆ। ਇਹਨਾਂ ਨੇ ਕਿਆ ਕਰਿਆ ਜੀ, ਬਾਹਰ ਫੋਰਸ ਲਾਤੀ, ਪੂਰੀ ਪੁਲਿਸ ਖੜੀ ਕਰਤੀ ਤੇ ਫੋਰਸ ਲਾ ਦੀ, ਕੈਂਡੀਡੇਟਾਂ ਨੂੰ ਅੰਦਰ ਵੜਨ ਨਹੀਂ ਦਿਆ। ਅੱਜ ਤੱਕ ਡਿਸਕਲੋਜ਼ ਨਹੀਂ ਕਰਿਆ ਵੀ ਕਿਉਂ ਰਿਜੈਕਟ ਕਰੇ ਆ, ਇਕੱਲਾ ਅਯੋਗ ਲਿਖਤਾ ਬਸ। ਉਹਨਾਂ ਨੂੰ ਪੁੱਛੋ ਵੀ ਕਿਉਂ ਅਯੋਗ ਆ, ਕਹਿ ਰਿਹਾ ਜੀ ਪਤਾ ਕਰਾਂਗੇ। ਅਫਸਰ ਕਹਿ ਰਹੇ, ਐਸਡੀਐਮ ਨੂੰ ਨਹੀਂ ਪਤਾ। ਮੈਂ ਰਾਤ 8-9 ਵਜੇ ਤੱਕ ਐਸਡੀਐਮ ਨਾਲ ਤਾਲਮੇਲ ਕਰਦਾ ਰਿਹਾ, ਡੀਸੀ ਸਾਹਿਬ ਨਾਲ ਤਾਲਮੇਲ ਕਰਦਾ ਰਿਹਾ, ਸਵੇਰੇ ਫੇਰ ਕੋ ਫੋਨ ਕਰਿਆ, ਮੈਂ ਕਿਹਾ ਜੀ ਮੈਨੂੰ ਇਹ ਤਾਂ ਦੱਸ ਦਿਓ ਵੀ ਇਹ ਸਰਪੰਚਾਂ ਦੇ ਕਾਗਜ਼ ਅਯੋਗ ਕਿਉਂ ਕਰੇ? ਕਹਿੰਦੇ ਜੀ ਅਜੇ ਪਤਾ ਨਹੀਂ, ਪਤਾ ਲਾ ਰਹੇ ਆ ਵੀ ਅਯੋਗ ਕਿਸ ਤਰ੍ਹਾਂ ਹੋਣਗੇ। ਦੱਸੋ।
ਚਲੋ ਯਾਨੀ ਕਲੇਰ ਸਾਹਿਬ, ਲੇਕਿਨ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਹੈ, ਉਸਨੇ ਕੱਲ ਆંકੜੇ ਜਾਰੀ ਕੀਤੇ ਨੇ। ਕਹਿੰਦੇ 2018 ਦੇ ਵਿੱਚ 48,111 ਨੋਮੀਨੇਸ਼ਨਾਂ ਹੋਈਆਂ ਸੀ, 2024 ਦੇ ਵਿੱਚ ਵੱਧ ਕੇ 52,825 ਨੋਮੀਨੇਸ਼ਨਾਂ ਹੋ ਗਈਆਂ ਸਰਪੰਚੀ ਦੀਆਂ। ਔਰ ਇਸੇ ਢੰਗ ਦੇ ਨਾਲ ਜੇਕਰ ਪੰਚਾਂ ਦੀ ਗੱਲ ਕਰੀਏ ਤੇ 1,66,000 ਤੋਂ ਵੱਧ ਨੋਮੀਨੇਸ਼ਨਾਂ ਇਸ ਵਾਰ ਪੰਚਾਂ ਦੀ ਹੋਈਆਂ ਨੇ। ਉਹ ਕਹਿੰਦੇ ਸਾਡੀ ਸਰਕਾਰ ਦੇ ਵਿੱਚ ਆંકੜੇ ਵਧੇ ਨੇ।
ਦੇਖੋ, ਇੱਕ ਗੱਲ ਤਾਂ ਸਪਸ਼ਟ ਹੈ ਕਿ ਕਾਂਗਰਸ ਨੇ ਬਹੁਤ ਰੱਜ ਕੇ ਧੱਕਾ ਕੀਤਾ, ਪਰ ਕੀ ਉਹ ਆਮ ਆਦਮੀ ਪਾਰਟੀ ਦੇ ਜਿਹੜਾ ਨਜਾਇਜ਼ ਕੰਮ ਅੱਜ ਪਿੰਡਾਂ ਦੇ ਵਿੱਚ ਹੋ ਰਿਹਾ, ਕੀ ਉਹਨੂੰ ਜਾਇਜ਼ ਠਹਿਰਾ ਦਿੰਦੇ? ਔਰ ਤੁਸੀਂ ਦੇਖੋਗੇ ਕਿ ਅੱਜ ਹਾਲਾਤ ਇਹ ਬਣਾਤੇ ਕਿ ਪਿੰਡਾਂ ਦੇ ਵਿੱਚ ਜਿਹੜੀ ਸਭ ਤੋਂ ਵੱਧ ਲੋਕਾਂ ਦੇ ਵਿੱਚ ਜਿਸ ਗੱਲ ਦਾ ਗੁੱਸਾ ਹੈ ਕਿ ਇੱਕ ਜਿਹੜੇ ਆਮ ਆਦਮੀ ਪਾਰਟੀ ਦਾ ਕੋਈ ਚਹੇਤਾ ਜਿਹੜਾ ਐਮਐਲਏ ਹੈ, ਜਿਹੜਾ ਅਸੀਂ ਗੱਲ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਸਰਪੰਚੀਆਂ ਦੀਆਂ ਬੋਲੀਆਂ ਲੱਗ ਰਹੀਆਂ ਨੇ, 30 ਤੋਂ ਲੈ ਕੇ 50 ਲੱਖ ਰੁਪਏ ਵਿੱਚ ਸਰਪੰਚੀ ਵੇਚੀ ਜਾ ਰਹੀ ਹੈ। ਉਹ ਇੱਕੋ ਬੰਦਾ ਜਿਹੜਾ ਚਹੇਤਾ, ਉਹਨੂੰ ਛੱਡ ਕੇ ਬਾਕੀ ਸਾਰੇ ਪਿੰਡ ਦੇ ਕਾਗਜ਼ ਰਿਜੈਕਟ, ਮਤਲਬ ਕਿਸੇ ਹੋਰ ਨੂੰ ਕਾਗਜ਼ ਭਰਨਾ ਹੀ ਨਹੀਂ ਆਉਂਦਾ। ਕੱਲਾ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰੋਂ ਬੰਦਾ ਆਉਂਦਾ, ਪਤਾ ਨਹੀਂ ਐਸੀ ਉਹਨੂੰ ਕੀ ਗੁੜਤੀ ਦੇ ਕੇ ਭੇਜਦੇ ਨੇ ਵੀ ਕੱਲਾ ਉਹੀ ਸਹੀ ਕਾਗਜ਼ ਭਰਦਾ, ਬਾਕੀ ਨਹੀਂ ਕੋਈ ਸਹੀ ਕਾਗਜ਼ ਭਰਦਾ। ਇਸ ਤਰੀਕੇ ਦੇ ਨਾਲ ਤਾਂ ਫਿਰ ਇਹ ਚੋਣਾਂ ਕਰਾਉਣ ਦਾ ਫਾਇਦਾ ਹੀ ਕੋਈ ਨਹੀਂ।
ਤੁਸੀਂ ਡੈਮੋਕ੍ਰੈਟਿਕ ਲੋਕਤਾਂਤਰਿਕ ਕਦਰਾਂ ਕੀਮਤਾਂ ਨੂੰ ਛਿੱਕ ਕੇ ਤੇ ਟੰਗ ਕੇ ਅਗਰ ਇਸੇ ਤਰੀਕੇ ਧਾਂਦਲੀਆਂ ਕਰਨੀਆਂ ਨੇ, ਫਿਰ ਤਾਂ ਸਰਪੰਚ ਨੋਮੀਨੇਟ ਹੀ ਕਰ ਦਿਓ, ਫਿਰ ਤਾਂ ਜ਼ਰੂਰਤ ਹੀ ਹੈ ਨਹੀਂ ਸਰਪੰਚੀ ਦੀ ਚੋਣਾਂ ਕਰਾਉਣ ਦੀ। ਸੋ ਅੱਜ ਇਹ
ਹੁਣ ਤੁਸੀਂ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਹੇ ਹੋ?
ਬਿਲਕੁਲ, ਅਸੀਂ ਪਹਿਲਾਂ ਹੁਣ ਸ਼ਾਮ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਮਿਲਣ ਜਾ ਰਹੇ ਔਰ ਉਸ ਤੋਂ ਬਾਅਦ ਕਿਉਂਕਿ ਜਿਸ ਤਰੀਕੇ ਦੀਆਂ ਧਾਂਦਲੀਆਂ ਨੇ, ਇਲੈਕਸ਼ਨ ਪ੍ਰੋਸੈਸ ਔਨ ਹੈ, ਉਹਦੇ ਵਿੱਚ ਵੀ ਅਗਰ ਤੁਸੀਂ ਕਾਗਜ਼, ਕਿਉਂਕਿ ਸੈਕਸ਼ਨ 41 ਹੈ ਪੰਚਾਇਤੀ ਰਾਜ ਦਾ, ਉਹ ਕਹਿੰਦਾ ਕਿ ਅਗਰ ਕਿਸੇ ਦੇ ਕਾਗਜ਼ ਰਿਜੈਕਟ ਕਰਨੇ ਤੇ ਘੱਟੋ ਘੱਟ ਉਹਨੂੰ ਬੁਲਾ ਕੇ ਪੁੱਛੋ ਤਾਂ ਸਹੀ, ਉਹਨੂੰ ਦਿਖਾਓ, ਔਰ ਅਗਰ ਕਿਸੇ ਦਾ ਕੋਈ ਡਾਕੂਮੈਂਟ ਐਸਾ ਜਿਹੜਾ ਤੁਸੀਂ ਉਹ ਤੋਂ ਬਾਅਦ ਚ ਵੀ ਲੈ ਸਕਦੇ ਹੋ ਤਾਂ ਜ਼ਰੂਰ ਲਓ ਉਹਦੇ ਤੋਂ। ਅਗਰ ਇਸ ਤਰੀਕੇ ਦੀ ਧੱਕੇਸ਼ਾਹੀ ਹੈ ਤਾਂ ਕੋਰਟ ਦਾ ਰੁਖ ਕੀਤਾ ਜਾਊਗਾ ਔਰ ਕੱਲ੍ਹ ਨੂੰ ਅਸੀਂ ਪਟੀਸ਼ਨਾਂ ਕਈ ਰੈਡੀ ਕੀਤੀਆਂ ਜਿਹੜੀਆਂ ਅੱਜ ਹੀ ਸਾਡੇ ਕੋਲ ਬੰਦੇ ਪਹੁੰਚੇ ਨੇ, ਸੋ ਕੱਲ੍ਹ ਨੂੰ ਸਵੇਰੇ ਉਹਨਾਂ ਦੀ ਮੈਂਸ਼ਨਿੰਗ ਅਸੀਂ ਹਾਈ ਕੋਰਟ ਦੇ ਵਿੱਚ ਕਰ ਰਹੇ ਹਾਂ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਤੁਹਾਨੂੰ ਜਿਹੜੀ ਤਸਵੀਰ ਵਿਖਾ ਰਹੇ ਹਾਂ ਇਸ ਵਕਤ, ਜਿਸ ਢੰਗ ਦੇ ਨਾਲ ਇੱਕ ਲੀਗਲ ਪੈਨਲ ਬੈਠਾ ਹੋਇਆ ਹੈ ਇੱਥੇ ਔਰ ਇਸ ਨੂੰ ਹੈਲਪ ਡੈਸਕ ਵੀ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੀ ਨਾਮਜ਼ਦਗੀਆਂ ਰੱਦ ਹੋਈਆਂ ਨੇ ਜਾਂ ਫਿਰ ਜਿਨ੍ਹਾਂ ਦੀ ਨਾਮਜ਼ਦਗੀਆਂ ਨਹੀਂ ਹੋ ਪਾਈਆਂ, ਉਹਨਾਂ ਨੂੰ ਇਹ ਕਾਨੂੰਨੀ ਸਹਾਇਤਾ ਮੁਹੱਈਆ ਕਰਾਉਣ ਦਾ ਕੰਮ ਕਰ ਰਹੇ ਨੇ। ਪਟੀਸ਼ਨ ਪਾਉਣ ਦੀ ਗੱਲ ਕੀਤੀ ਗਈ ਹੈ, ਯਾਨੀ ਹਾਈ ਕੋਰਟ ਦੀ ਦਹਲੀਜ਼ ਤੇ ਮਾਮਲਾ ਜਾਏਗਾ। ਵੇਖਣ ਵਾਲੀ ਗੱਲ ਰਹੇਗੀ ਜਦੋਂ ਪਟੀਸ਼ਨ ਫਾਈਲ ਹੁੰਦੀ ਹੈ ਤੇ ਇਸ ਮਸਲੇ ਦੇ ਉੱਪਰ ਦੋਨੋਂ ਪੱਖਾਂ ਦੀ ਦਲੀਲਾਂ ਸੁਣਨ ਤੋਂ ਬਾਅਦ ਹਾਈ ਕੋਰਟ ਕੀ ਅੰਤਿਮ ਫੈਸਲਾ ਲੈਂਦੀ ਹੋਈ ਨਜ਼ਰ ਆਊਗੀ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।